ਫੋਨ ਨਾ ਕਿਤੇ ਵਿੱਚ ਡਿੱਗ ਪਏ। ਤੇ ਆ ਭਾਈ ਭਾਖੜਾ ਨਹਿਰ ਦਾ ਨਜ਼ਾਰਾ ਖਾਲੀ ਦਾ, ਤੇ ਥੋੜਾ ਨੇੜੇ ਕਰਕੇ ਦੇਖੀਏ ਤਾਂ ਟੂਣੇ ਟੱਪੇ ਵੱਧ ਦਿਖਦੇ ਹੈਗੇ, ਪਾਣੀ ਘੱਟ ਦਿਖਦਾ ਹੈਗਾ।
ਚੂੰਗੜੇ ਵਾਲੇ ਪਏ ਨੇ ਓਏ, ਵੇਚਣ ਲੱਗ ਜਾਓ, ਕੱਢ ਕੇ ਕੱਢ ਕੇ ਵੇਚਣ ਲੱਗ ਜਾ।
ਕਿਉਂਕਿ ਸਾਰਾ ਕੁਛ ਹੀ ਲੱਲਾ ਬਾਬਾ ਹੈ। ਉਹ ਦੇਖੋ ਟੇਢਾ ਹੋ ਗਿਆ ਅੱਜ ਤਾਂ, ਉਹ ਸਰਕੜਾ ਜਿਹੜਾ ਸਿੱਧਾ ਖੜਾ ਸੀ।
ਉਹ ਸਿੱਧਾ ਖੜਾ ਤਾਂ ਬਾਹਲਾ ਉੱਚਾ ਉਹ, ਉਹਦੇ ਨਹਿਰ ਭਰੀ ਸੀਗੀ, ਹੱਦ ਵਜਾਦੀ ਸੀ, ਉਹ ਤਾਂ ਤਾਂ ਹੀ ਨਹੀਂ ਸੀਗਾ, ਖਾਸਾ ਵੱਡਾ ਉਹ।
ਹਾਂ, ਇਹ ਆ ਬਾਈ ਭਾਖੜਾ ਨਹਿਰ ਦਾ ਨਜ਼ਾਰਾ ਖਾਲੀ ਆ, ਬੰਦੀ ਚਾ ਕੰਮ ਤੇ ਨਾਲ ਕਾਲਾ ਤੇ ਦਾਸ ਖੁਦ ਆਪ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਮਾਈਆਂ ਭਾਈਆਂ ਚਾਚੀਆਂ ਤਾਈਆਂ ਜਿੰਨੀਆਂ ਸੰਗਤਾਂ ਨਵੀਆਂ ਆਈਆਂ ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਸ੍ਰੀ ਅਕਾਲ।
ਤੇ ਆਹ ਤਾਹਾਂ ਟੰਗਿਆ ਹੋਇਆ ਜਿੰਦਰਾ, ਤੇ ਕੀ ਕਰਨ ਚੱਲੇ ਆ? ਮੋੜ ਬੰਨਣ ਚੱਲੇ ਆ, ਵੱਟਾਂ ਕੱਲ ਨੂੰ ਪਾਵਾਂਗੇ ਤੇ ਮੋੜ ਅੱਜ ਪਹਿਲਾਂ ਬੰਨ੍ਹ ਆਵਾਂਗੇ। ਅਸੀਂ ਹਰੇਕ ਸਾਲ ਇਹੀ ਕਰਦੇ ਨੇ, ਪਿਛਲੇ ਸਾਲ ਵੀ ਇਹੀ ਕਰਿਆ ਸੀ। ਅੜਦਾ ਤਾਂ ਨਹੀਂ
ਦਾ ਪੈਰ ਧਰਦਾ
ਲੋਟ ਆ, ਤੂੰ ਪੈਰ ਸਾਂਭ ਕੇ ਰੱਖਣਾ ਸੀ।
ਪੈਰ ਤਾਂ ਤੂੰ ਇੱਧਰ ਲਾਉਣਾ ਪਿਆ ਥੱਲੇ।
ਹਾਂ, ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਤੇ ਅੰਤ ਤੱਕ ਲਾਜ਼ਮੀ ਦੇਖਿਓ।
ਆਪ ਕੀ ਯਾਤਰਾ ਮੰਗਲ ਹੋ।
ਤੇ ਪਿੰਡਾਂ ਵਾਲਾ ਸਾਫ ਸੁਥਰਾ ਮਾਹੌਲ, ਦੇਸੀ ਪ੍ਰਦੇਸੀ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਲਾਜ਼ਮੀ ਕਰ ਲਿਓ ਤੇ ਫੋਲੋ ਕਰ ਲਿਓ ਭਾਈ ਜਿਨ੍ਹਾਂ ਨੇ ਨਹੀਂ ਕਰਿਆ ਹਲੇ ਤੱਕ। ਤੇ ਬਿਨਾਂ ਵੱਟਾਂ ਤੋਂ ਮੋੜ ਬੰਨ੍ਹਦੇ ਆ ਜਾ ਕੇ ਹੁਣ, ਤੇ ਵੱਟਾਂ ਕੱਲ ਨੂੰ ਜਾਂ ਪਰਸੋਂ ਪਾ ਦਿਆਂਗੇ। ਤਰੀਕ ਵਾਰ ਭਾਈ ਦੱਸਣੀ ਭੁੱਲ ਗਏ ਸੀ, ਚਾਰ ਮੱਘਰ ਉੱਨੀ ਨਵੰਬਰ ਬਾਰਾਂ ਵੀਹ ਸੌ ਪੱਚੀ, ਦਿਨ ਕਾਲਿਆ ਬੁੱਧਵਾਰ।
ਤੈਨੂੰ ਤਾਂ ਪਤਾ ਨਹੀਂ।
ਸੁਣਦੇ ਆ, ਇੱਥੇ ਖੜਾ ਜਾਂਦੇ ਆ, ਓਏ ਡੱਗੀ ਚਲਾ ਦਿੰਦੇ ਆ, ਨਾਲੇ ਕਿਸੇ ਨੂੰ ਦੀਣਾ ਨਹੀਂ ਹਨਾ।
ਉੱਚੀ ਤਾਰ ਦੀ ਸੁੱਕੀ ਪਈ ਹੋਗੀ ਵਿਚਾਰੀ।
ਹਾਂ ਚੱਲ ਬਈ, ਤੇ ਦਸ ਵੱਜ ਕੇ ਪੱਚੀਆਂ ਮਿੰਟਾਂ ਦਾ ਸਮਾਂ ਹੋ ਗਿਆ ਬਈ, ਤੇ ਆ ਪਹੁੰਚ ਗਏ ਨੌਜਵਾਨ ਖੇਤ। ਤੇ ਉਹ ਟੱਕਣ ਦੀ ਭਾਈ ਹਲੇ ਤੱਕ ਸਾਡੀ ਕੋਈ ਗੌਰ ਨਹੀਂ, ਹਲੇ ਆਏ ਆ ਵੀ ਸਾਰਿਆਂ ਨੂੰ ਚੱਲ ਹਲੇ ਪਾਣੀ ਦੀ ਲੋੜ ਨਹੀਂ ਗੀ। ਤੇ ਉਹ ਪਤਾ ਸ਼ਤਾ ਤਾਂ ਕਰ ਲਿਆ ਇਹਦਾ, ਉਹ ਸਰੀਕਾ ਜਿਹਾ ਬਦਲਣਾ ਪਊਗਾ। ਇਹ ਇਹ ਫ੍ਰੀ ਹੋ ਰਿਹਾ ਕੰਮ, ਖੁੱਲਦਾ ਨਹੀਂ, ਮਤਲਬ ਚੂੜੀ ਮਰ ਗਈ ਇਹਦੀ। ਤੇ ਤੂੰ ਕਿੱਧਰ ਜਾਈ ਜਾਂਦਾ? ਪਾਣੀ ਚ ਰਲਣ ਨੂੰ ਫਿਰਦਾ। ਪਾਣੀ ਵਾਲਿਆ ਬੋਤਲ ਡਿੱਗਦੀ ਸੀ ਥੱਲੇ।
ਬਿਮਾਰ ਹੋ ਜਾਏਗਾ ਕਦੇ।
ਹਾਂ, ਇਹ ਬਾਈ ਉਹਦੇ ਰਾਤ ਨੂੰ ਮੈਂ ਚੁੰਬੀ ਮਾਰ ਕੇ ਖੋਲਿਆ ਕਾਲੇ ਸਾਢੇ ਤਿੰਨ ਵਜੇ। ਗੱਗੂ ਨੂੰ ਸੱਦਿਆ ਫਿਰ ਇਕੱਲੇ ਤੋਂ ਮੈਂ ਲੋਟ ਨਹੀਂ ਆਉਣਾ, ਗੱਗੂ ਨੂੰ ਉੱਥੇ ਖੜਾ ਕੇ ਆਇਆ ਸੀ ਬਸ। ਮੈਂ ਕਿਹਾ ਤੂੰ ਬਰਮਾ ਚਲਾ ਦੀ ਤੇ ਮੈਂ ਪਾਣੀ ਵੱਢ ਕੇ ਆ ਗਿਆ। ਮੈਂ ਕਿਹਾ, ਤੇ ਇੱਥੇ ਆ ਕੇ ਦੇਖਿਆ ਇਹ ਬੰਦ ਕਰਿਆ ਪਿਆ ਸੀ ਫੇਰ ਸਿਸਟਮ। ਤੇ ਬਾਈ ਫਿਰ ਚੁੰਬੀ ਮਾਰ ਕੇ ਇਹਨੂੰ ਮਾੜਾ ਜਿਹਾ ਗਾਸਿਆ, ਫਿਰ ਇਹਦੇ 'ਚ ਇੱਟਾਂ ਲੱਗਦੀਆਂ ਕਰੀਆਂ ਪਾਸੇ, ਫੇਰ ਪਾਣੀ ਗਾਹਾਂ ਜਾਂਦਾ ਹੋਇਆ। ਤੇ ਐਂ ਕਰਕੇ ਮਾੜੀ ਜਿਹੀ ਦਿੱਕਤ ਆ ਜਾਂਦੀ ਆ। ਤੇ ਹੁਣ ਚੱਲ ਇੰਨੀ ਇੰਨੀ ਗੌਰ ਤਾਂ ਕਰਨੀ ਪਊ, ਕਿਰਾਂ ਸਰਕਾਰ ਨੇ ਬਣਾ ਕੇ ਦੇਤੀ ਤੇ ਸਾਂਭ ਸੰਭਾਲ ਆਪਣੀ ਫਰਜ਼ ਬਣਦਾ ਹੈ।
ਸਾਰਿਆਂ ਦੀ ਕਰਾ, ਸਾਰਿਆਂ ਦੀ ਕਰਾ
ਹਾਂ, ਸਾਰੇ ਢੱਕਣਾਂ ਦੇ ਭਾਈ ਕਹਿੰਦੇ ਉਹ ਲਵਾਵਾਂਗੇ ਪਿੱਤਲ ਦੇ ਆਹ ਸਿਸਟਮ ਜੇ ਚੂੜੀਆਂ ਵਾਲੇ।
ਵੀ ਮਰਨੀ ਨਹੀਂ ਹੈਗੀ।
ਹਾਂ, ਉਹ ਖਰਾਬ ਨਹੀਂ ਹੋਣੇ ਛੇਤੀ ਛੇਤੀ। ਇਹ ਲੋਹੇ ਵਾਲੇ ਹੁੰਦੇ ਬਈ, ਇਹ ਜਰ ਲੱਗ ਕੇ ਨਾ ਖਰਾਬ ਹੋਣ ਵਾਲਾ ਸਿਸਟਮ ਹੋ ਜਾਂਦਾ। ਚੱਪਲਾਂ ਨਾਲ ਹੀ ਲੱਗ ਜਾਣੀਆਂ,
ਮੈਂ ਕਹਣਾ ਆਪਾਂ ਕਹਿਣਾ ਚੱਪਲਾਂ ਤੂੰ ਤੁਰ ਕੇ ਆਪਦਾ ਅੱਡ ਵਗ ਜਾ, ਆਪਾਂ ਅੱਡ ਵਗ ਜਾਂਦੇ ਹਾਂ।
ਚੱਪਲਾਂ ਮੋਟਰਸਾਈਕਲ ਦੇ ਧਰਦੇ ਆ ਜਾਣਗੀਆਂ। ਹੈਲੋ,
ਮੈਂ ਕਿਹਾ ਚੂਹਾ ਆ ਗਿਆ ਉੱਥੇ ਚੂਹੇ।
ਚੂਹਾ ਵੀ ਆ। ਚੂਹਿਆਂ ਨੂੰ ਅੱਜ ਕੱਲ੍ਹ ਥਾਂ ਨਹੀਂ ਤਾਂ ਆਉਂਦਾ ਹੁੰਦਾ, ਫਿਰ ਇਹ ਜਿਹੀ ਥਾਵਾਂ ਤੇ ਹੀ ਲੁਕਦੇ ਆ। ਤੇ ਗੁਆਂਢੀਆਂ ਨੇ ਲਾਤੀਆਂ ਭਾਈ ਨਵੀਆਂ ਮੱਛੀਆਂ। ਇਹ ਅਮਰੂਦ ਹੁਣੀ ਲੈ ਜਾਂਦੇ ਕਾਲਾ, ਭੁੱਖ ਤਾਂ ਲੱਗੂਗੀ ਓਏ।
ਨਾ ਹਾਈ ਤਾਂ
ਤੋੜ ਲੈਨੇ ਆਪਾਂ, ਝੋਲੇ 'ਚ ਪਾ ਲਾਂਗੇ।
ਹੁਣ ਤਾਂ ਇੱਥੋਂ ਤਾਂ ਹੀ ਭਰਿਆ ਹੋਇਆ
ਗਲ ਤੱਕ ਭਰਿਆ ਹੋਇਆ। ਉਹਨਾਂ ਚਿਰ ਤਾਂ ਨਾਂ ਲੈਣ ਨੂੰ ਵੀ ਨਹੀਂ ਜੀ ਕਰਦਾ ਹੁੰਦਾ ਖਾਣ ਪੀਣ ਦਾ।
ਉਹਦੇ ਮਾਰ ਦਾਂਗੇ ਆ। ਨਹੀਂ ਆਪਾਂ ਇੰਨਾ ਟਾਈਮ ਲਾਉਂਦੇ ਨਹੀਂ ਹੈਗੇ।
ਠੀਕ ਹੈ, ਪਾਸੀਆਂ ਅਸੀਂ ਜਿੰਦਰਾ ਲਾਉਣਾ ਤੇ ਬਈ ਕਰਮਾ ਮਾਰ ਕੇ ਗਿਣ ਕੇ ਮਿਣ ਕੇ ਮੋੜ ਬੰਨ ਕੇ ਰੱਖ ਦਿਆਂਗੇ ਤੇ ਕੱਲ ਨੂੰ ਆਦੇ ਉਹ ਜਿੰਦਰੀ ਪਾਈ ਜਾਵਾਂਗੇ ਟਰੈਕਟਰ ਮਗਰ ਤੇ ਬਣਾ ਦਿਆਂਗੇ ਮੋੜ। ਜਿੱਥੋਂ ਦੀ ਮਾੜਾ ਮੋਟਾ ਟਰੈਕਟਰ ਜਿਹਾ ਟੱਪਦਾ ਉੱਥੋਂ ਦੀ ਬਸ ਉਹ ਦੁਬਾਰੇ ਜਿੰਦਰਾ ਲੱਗ ਜਾਂਦਾ। ਤੇ ਇਹ ਪਹਿਲਾਂ ਆਸੇ ਮਾਸੇ ਲਾਉਣੇ ਜਿੰਦਰਾ, ਫੇਰ ਸ਼ੌਂਕ ਨਾਲ ਮੋੜ ਜੇ ਬਣਾ ਦਿਆਂਗੇ। ਕਾਲਾ ਅੱਜ ਕੋਈ ਬੰਦਾ ਜਿਹਾ ਦਿਖਦਾ ਹੀ ਨਹੀਂ ਕਿਤੇ ਵੀ ਯਾਰ, ਕਿ ਕੰਮ ਨਿਬੜ ਗਏ। ਉਹ ਉਧਰ ਭਾਈ ਦੋ ਟਰੈਕਟਰ ਖੜੇ ਦਿਖੇ ਹੈਗੇ।
ਕੰਮ ਕੀ ਹੈ, ਦਾ ਕੰਮ ਹੋ ਗਿਆ।
ਐਂ ਜੇ ਹੋ ਰਿਹਾ ਜਿੱਦਾਂ
ਪਹਿਲਾਂ ਮੈਂ ਪੰਜਾਬ 'ਚ ਦੇਖਿਆ ਸੀ ਆਹ ਕੰਮ, ਆਪਣੇ ਤਾਂ ਹੈ ਹੀ ਨਹੀਂ ਸੀਗਾ ਪਹਿਲਾਂ।
ਪੰਜਾਬ 'ਚ ਦੇਖਿਆ ਜੀ। ਅੱਛਾ, ਸਿਆਣੇ ਹੋ ਗਏ ਹੁਣ ਲੋਕ ਤੇ ਬਿਨਾਂ ਕੰਮ ਤੋਂ ਬਾਹਲਾ ਬਾਹਰ ਨਹੀਂ ਨਿਕਲਦੇ।
ਆਪਣੇ ਤਾਂ ਨਹੀਂ ਹੁੰਦਾ ਸੀ ਯਾਰ। ਉਹ ਪਹਿਲਾਂ ਉਹੀ ਬੈਠੇ ਨੇ ਆਪਣੇ ਕੰਮ ਹੋ ਗਏ।
ਤੇ ਆ ਬਈ ਸਾਡਾ ਬਰਮੇ ਵਾਲਾ ਮਾਹੌਲ ਆ ਤੇ ਬਹੁਤੇ ਵੀਰ ਕਹਿੰਦੇ ਹੁੰਦੇ ਆ ਬਾਣ ਬਾਹਲੇ ਉੱਚੇ ਆ ਤੁਹਾਡੇ, ਤਾਂ ਵੀ ਹਾਂ ਵੀ ਕੁਛ ਇਹ ਵੀ ਆ ਤੇ ਅੱਗੇ ਉਚਾਨ ਆ ਇੱਧਰ ਤੇ ਕੁਛ ਇਹ ਆ ਬਈ ਹੁਣ ਜੇ ਇੱਥੋਂ ਐਂ ਛੱਡ ਦਈਏ, ਖੋਲ ਦਈਏ, ਮਤਲਬ ਐਂ ਪਾਣੀ ਵੀ ਪੈਂਦਾ ਹੋ ਜੂਗਾ, ਉੱਤੋਂ ਦੀ ਟੱਪਣ ਲੱਗ ਜਾਂਦਾ। ਉਹ ਡੱਗੀਆਂ ਦੇ ਮਤਲਬ ਪਿਛਲੀਆਂ ਡੱਗਾਂ ਵੀ ਜਦੋਂ ਬੰਦ ਕਰੀ ਜਾਵਾਂਗੇ, ਚਲੋ ਪਿੱਛੋਂ ਪ੍ਰੈਸ਼ਰ ਬਣਦਾ, ਨਹਿਰ ਬਹੁਤ ਉੱਚੀ ਆ, ਪਾਣੀ ਤਾਂ ਚੜ ਜਾਂਦਾ ਗਾ, ਪਰ ਫਿਰ ਥੋੜਾ ਜਿਹਾ ਐਂ ਲੱਗਦਾ ਘੱਟ ਲੱਗੂਗਾ ਵੀ ਲਾਲਚ ਜਿਹਾ ਹੋ ਜਾਂਦਾ। ਤੇ ਫਿਰ ਕੋਈ ਆ ਪੁਲੀ ਵਾਲਾ ਪੁਰਾਣੇ ਰਿਵਾਜ ਵਾਲਾ ਬਰਮਾ ਤੇ ਕੋਈ ਆਪਣੇ ਵਾਲਾ ਵਰਗਾ ਉਹ ਕ੍ਰੋਸ ਵਾਲਾ ਬਰਮਾ, ਬਸ ਜਿਵੇਂ ਜੇ ਲੋਟ ਲੱਗਦਾ ਉਵੇਂ ਜੇ ਚਲਾ ਦਿੰਦੇ ਆ। ਤੇ ਭਾਖੜਾ ਦਾ ਪਾਣੀ ਜਿਹੜੀ ਨਹਿਰ ਤੁਹਾਨੂੰ ਦਿਖਾ ਕੇ ਲਿਆਏ ਆ, ਤੇ ਫਿਰ ਦੈਂ ਦੈਂ ਵਰਦਾ ਗਾ ਨਜ਼ਾਰਾ। ਜਿੰਦਰਾ ਚੱਕ ਕੇ ਉਹ ਪਰਲੇ ਖੁੰਝੇ ਤੇ ਲੈ ਚੱਲੀ। ਆਓ ਆ, ਮੈਂ ਮੋੜਾਂ ਦੀਆਂ ਨਿਸ਼ਾਨੀਆਂ ਲਾਉਂਦਾ ਹੋਣਾ ਇੱਧਰ ਉਹਨੇ ਕਰਮਾਂ ਵੀ ਗਿਣ ਕੇ ਮਿਣ ਕੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਚੌਂਕਾ ਬੱਤੀ, ਸਾਢੇ ਅੱਠ, ਅੱਠ ਚੌਂਕਾ ਛੱਤੀ।
ਚੱਲ ਚੱਲ ਇਹਦਾ ਮੈਂ ਵੱਡੀ ਲੀ ਮਾਰ ਕੇ ਗਿਆ ਰੇੜੀ ਨਾਲ।
ਵੱਡੀ ਵੱਡੀ ਲਈ ਮਾਰ ਗਿਆ ਸੀ ਰੇੜੀ ਨਾਲ। ਤੈਨੂੰ ਪਤਾ ਸੀ ਇੱਥੇ ਉਹ ਆਊਗੀ ਬੱਟ ਨਾ ਓਏ।
ਹੂੰ
ਕਾਹਦਾ ਕਰਮਾਂ ਦਾ ਹਿਸਾਬ ਸਿਰ ਮਾਰਦੇ ਹੁੰਦੇ ਹੈਗੇ, ਐਂ ਤਾਂ ਨੀ ਤੂੰ ਤੁਰ ਜਾਏਗਾ ਵੱਡੀਆਂ।
ਇੰਨਾ ਕੁ ਫਰਕ ਆ ਉਹਦੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਸਾਢੇ ਅੱਠ।
ਇੱਥੇ ਹੀ।
ਇੱਥੇ ਹੀ ਇੱਥੇ ਆ। ਮੈਂ ਕਿਹਾ ਪੰਜਾਬੀ 'ਚ ਵੀ ਗਿਣ ਲਗੇ ਹੈ, ਏਕਾ ਦੂਆ ਵੀ ਜਾਣਦੇ ਆ।
ਮੈਂ ਤੇਰੇ ਨਾਲ ਬਹੁਤ ਉਹਨਾਂ ਕੁ ਮੇਰਾ ਪੈਰ ਵੱਡਾ ਹੈਗਾ, ਉਹਨਾਂ ਕੁ ਮੇਰਾ ਪੈਰ ਵੱਡਾ। ਰਿੰਡ ਪੁੰਨਾ ਪੁੰਨਾ ਇਹ ਵੀ ਕਰ ਲੈ ਫਿਰ ਆਪਣਾ ਸਾਮਲ ਚ ਵੀ ਗਿਣਦਾ।
ਚੱਲ ਤੂੰ ਗਿਣਦੇ ਇੱਕ, ਇੱਕ ਦੋ ਗਿਣੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਸਾਢੇ ਅੱਠ।
ਮੈਂ ਨਹੀਂ ਗਿਣਦਾ
ਮੈਂ ਤੈਨੂੰ ਉਹ ਕਹਿੰਦਾ ਸੀ, ਆਹ ਇੱਟ ਕਿੱਧਰੋਂ ਆ ਗਈ? ਉੱਥੋਂ ਵਾਲਾ ਮਲੇਸ਼ੀਆ ਵਾਲੀ ਗਿਣਦੇ। ਮੈਂ ਕਿਹਾ
ਹੈ ਤੇ ਲਾ ਲਿਆ ਕਰਾਂ ਮੈਂ ਜਿੰਦਰਾ ਜਿੰਦਰਾ ਦਾ ਕਰਾਂ ਮੈਂ ਉੱਤੇ ਉੱਤੇ ਚੜਦਾ ਕਰਾਂ ਮੈਂ ਜਿੰਦਰੇ ਤੇ, ਫਿਰ ਵੀ ਲਿਆ ਕਰੇ ਤੂੰ ਕੇ।
ਕੀ ਕਹਿੰਦਾ, ਕੀ ਕਹਿੰਦਾ ਉਹ ਉਹ ਤਾਂ ਐਂ ਕਹਿੰਦਾ ਮੈਂ ਤਾਂ ਹਾਂ ਜਿੰਦਰਾ ਉਂਦਰਾ ਤੋੜ ਦਿੰਦਾ ਉਹ। ਨੇੜੇ ਨੇੜੇ ਲਾ ਵਾਸਤੇ ਤਾਂ ਬੱਟ ਹੀ ਖੜਮੀ ਹੀ ਕਰਨੀ ਆ। ਬੱਟ ਤਾਂ ਸਾਡੀ ਬਈ ਸੁੱਖ ਨਾਲ ਇਹ ਵਾਧੂ ਵੱਡੀ ਆ। ਜੇ ਨਾ ਜਿੰਦਰਾ ਲਾਵਾਂਗੇ ਸਾਰੀਆਂ ਬੱਟਾਂ ਤੇ ਆਸੇ ਪਾਸੇ ਤਾਂ ਵੀ ਕੋਈ ਚੱਕਰ ਨਹੀਂ, ਕਿਸੇ ਪਾਸੇ ਨਹੀਂ ਜਾਂਦਾ ਪਾਣੀ।
ਥੁੱਕ ਦਿਓ ਭਾਈ, ਬਲੌਗ ਦੇਖਣ ਲੱਗੇ ਤੇ ਨਜ਼ਰ ਲਾ ਦੂੰ ਬੱਟ ਨੂੰ।
ਠੀਕ ਹੈ। ਤੇ ਇਹ ਬਸ ਐਂ ਆ ਵੀ ਖੜਮੀ ਹੋ ਜਾਂਦੀ, ਸੋਹਣੀ ਲੱਗਦੀ ਆ ਵੱਟ, ਤੇ ਨਾਲ ਵਾਲਾ ਓੜਾ ਜਿਹਾ ਇਹ ਵਧੀਆ ਨਿਕਲਿਆ ਆਉਂਦਾਗਾ। ਤੇ ਬਸ ਪਹਿਲਾਂ ਤੋਂ ਅਸੀਂ ਭਾਈ ਇਹੀ ਸਿੱਖੇ ਹੋਏ ਆ ਤੇ ਇਹੀ ਸਿਖਾਇਆ ਹੋਇਆ ਭਾਪੇ ਚਾਚੇ ਹੋਰਿਆਂ ਨੇ, ਤੇ ਬਸ ਇਹ ਸ਼ੌਂਕ ਜੇ ਨਾਲ ਹੱਲਾ ਆ ਜਾਂਦੇ ਹੁੰਦੇ ਆਗੇ।
ਹੂੰ
ਤੇ ਬਸ ਸੁਰਲਾ ਸੁਰਲਾ ਕੀ ਕਿਹੜਾ ਸੁਰਲਾ ਹੁੰਦਾ ਕਿ ਸੁਰਲਾ ਕੰਮ ਹੁੰਦਾ?
ਛੱਡਣਾ
ਸੁੱਡ ਵਾਲਾ ਕਹਿ ਲਾ ਯਾਰ, ਸੁੱਡ ਵਾਲਾ ਕੰਮ ਨਹੀਂ ਕਰਿਆ ਕਦੇ ਐਂ ਜੇ। ਤੇ ਬਸ ਜਿੰਨਾ ਕਰਦੇ ਆ ਸ਼ੌਂਕ ਨਾਲ ਕਰਦੇ ਆਂਗੇ।
ਜਦੋਂ ਸੁੱਡਲ ਵੀ ਕਰਦੇ ਆ, ਉਹ ਵੀ ਸ਼ੌਂਕ ਨਾਲ ਕਰਦੇ
ਹਾਂ, ਨਾ ਵੱਟ ਕਦੇ ਵੱਢੀ ਆ ਨਾ ਕਦੇ ਵਢਾਈ ਆ। ਜੇ ਤਵੀ ਵੱਟ ਦੇ ਨਾਲ ਲਾਉਨੇ ਆ ਤੇ ਉਨੀ ਕੀ ਮਿੱਟੀ ਭਾਈ ਦੁਬਾਰੇ ਲਾ ਦਿੰਨੇ ਆਂਗੇ, ਤੇ ਸਫਾਈ ਜੀ ਆ ਜਾਂਦੀ ਆ ਵੱਟ, ਸੋਹਣੀ ਲੱਗਦੀ ਆ ਇਹਨੇ ਨਾਲ।
ਐ ਸੇਵਕਾ ਸੁੱਡਲ ਕੰਮ ਵੀ ਕਰੀਦਾ, ਉਹ ਵੀ ਸ਼ੌਂਕ ਨਾਲ ਕਰੀਦਾ।
ਹੈਂ, ਸੁੱਡ ਵਾਲਾ ਕੰਮ ਵੀ ਸ਼ੌਂਕ ਨਾਲ ਕਰੀਦਾ ਕਾਲਾ ਕਹਿੰਦਾ। ਤੇ ਗੱਗੂ ਨੂੰ ਯਾਦ ਕਰ ਰਹੇ ਸੀਗੇ ਚੋਬਰ ਨੂੰ, ਤੇ ਉਹ ਕਈ ਵੀ ਪਹਿਲਾਂ ਕਹਿੰਦੇ ਸੀ ਵੀ ਇਹ ਤੋਂ ਖਿਚਾਈ ਜਾਂਦੇ ਆ।
ਹੂੰ ਅੱਜ ਸੇਵਕ ਦੰਡਤਾ ਫਿਰ।
ਇੱਕ ਅੱਧੀ ਵਾਰੀ ਮੈਂ ਪਹਿਲਾਂ ਦੇਖਿਆ। ਨਹੀਂ ਉਹ ਗੱਲ ਨਹੀਂ, ਉਹ ਬਈ ਨਾ ਉਹ ਕਹਿੰਦਾ ਮੈਂ ਤਾਂ ਖਿੱਚੂ ਆ ਜਿੰਦਰਾ, ਦੱਬ ਕੇ ਨਹੀਂ ਰਾਜੀ ਉਹ।
ਉਹ ਦੱਬਦਾ ਨਹੀਂ ਹੈਗਾ,
ਤੇ ਉਹਨੂੰ ਕਹਿੰਦੇ ਵੀ ਤੂੰ ਉਧਰੋਂ ਦੱਬ ਲਾ, ਖਿੱਚ ਅਸੀਂ ਲੈਨੇ ਆ ਖੂਨਾ। ਕਈ ਵਾਰੀ ਲਾਇਆ ਵੀ ਉਹਨੂੰ ਵੀ ਚੱਲ ਬਦਲਵਾਂ ਕੰਮ ਹੋ ਜਾਂਦਾ ਵੀ ਦੋਨੇ ਬੰਦੇ ਲੱਗੇ ਰਹਿੰਦੇ ਆ।
ਰਾਲਾ ਰਹਿੰਦਾ ਬੰਦਾ।
ਹਾਂ ਵੀ ਇਹਨੇ ਨਾਲ ਮਾੜਿਆ ਰਹਿੰਦਾ ਬੰਦਾ ਸ਼ੌਂਕ ਜਿਹੇ ਨਾਲ।
ਇਹ ਤਾਂ ਖਿੱਚਦੀ ਹੈ ਗੱਲਾਂ ਉਹ।
ਚੱਲ ਤੇ ਬਾਕੀ ਭਾਈ ਤੁਸੀਂ ਦੱਸ ਦਿਓ ਕਿੰਨੀ ਕੀ ਗੱਲ ਸਹੀ ਆ ਸਾਡੀ, ਕਿੰਨੀ ਕੀ ਲੋਟ ਆ, ਕਿੰਨੀ ਕੀ ਠੀਕ ਹੈ, ਹਾਂ ਕਿੰਨੀ ਕੀ ਤੌੜਾ, ਕਿੰਨੀ ਕੀ ਮੱਟੀ ਆ।
ਕਿੰਨੀ ਕੁ ਤੌੜਾ
ਤੇ ਉਹ ਆਪਸ਼ਨ ਆਪਾਂ ਪਾਉਂਦੇ ਨਹੀਂ ਕਾਲਿਆ, ਕਿੰਨੀ ਕੀ ਸਹੀ ਨਹੀਂ ਵਾਲੀ।
ਲੋਟ ਦੀ ਆ ਗਿਆ ਕੰਮ।
ਹਾਂ
ਕਈਆਂ ਨੇ ਤਾਂ ਲੋਟ ਵੀ ਨਹੀਂ ਦੇਖੀ ਹੋਣੀ,
ਲੋਟ ਕਿਹਨੇ ਕਿਹਨੇ ਦੇਖੀ ਆ ਬਾਈ, ਲੋਟ ਕੀ ਹੁੰਦੀ ਸੀ ਲਾਜ਼ਮੀ ਵੀ ਦੱਸਿਓ ਤੁਸੀਂ। ਇਹ ਪਹਿਲਾਂ ਵਾਲੇ ਜ਼ਮਾਨਿਆਂ 'ਚ ਖੇਤ ਜ਼ਿਆਦਾ ਵਰਤੀ ਜਾਂਦੀ ਸੀ, ਘਰਾਂ 'ਚ ਵੀ ਆਮ ਹੁੰਦੀ ਸੀ ਲੋਟ।
ਤਾਈਆਂ ਫਿਰ ਤੌੜਾ ਕਹਿ ਦਿੰਦੇ ਨੇ ਨਾਲ।
ਹਾਂ ਨਾਲ ਕਾਲੇ ਨੇ ਉਹ ਦੇਤਾ ਹਿੰਟ।
ਬੜਾ ਯਾਰ ਤੂੰ ਪਹਿਲਾਂ ਡਲੇ ਵੀ ਪਰੇ ਕਰਦਾ।
ਕਰਨੇ ਪੈਂਦੇ ਆ, ਨਹੀਂ ਫਿਰ ਜਿੰਦਰਾ ਨਹੀਂ ਲੱਗਦਾ। ਤੂੰ ਇੱਕ ਪਾਸੇ ਸਿੱਖਿਆ ਨੇ ਜਿੰਦਰ ਆ ਬਾਗ ਦੇ ਰੱਖਿਆ ਉਹਨੂੰ, ਮੈਂ ਵੀ ਇੱਕ ਪਾਸੇ ਬਹੁਤ ਵੱਧ ਲੱਗਦਾ।
ਠੀਕ ਹੈ, ਉਹ ਜਾਣ ਕੇ ਕਰਿਆ, ਫਿਰ ਵੀ ਐਂ ਚੱਲੂਗਾ ਇਹ।
ਨਹੀਂ ਸਹੀ ਚੱਲਦਾ, ਸਹੀ ਚੱਲਦਾ ਹੁੰਦਾ ਉਹਦੇ ਲੱਗ ਗਿਆ ਸੀ, ਮੈਂ ਕੱਸਣ ਲੱਗ ਗਿਆ, ਮੈਂ ਕੱਸਣ ਲੱਗ ਗਿਆ ਬਾਦ ਬਾਈ।
ਆ ਦੇਖ ਇੱਥੇ ਆਉਂਦੇ ਨੇ, ਨਹੀਂ ਇੱਧਰਲਾ ਵੱਧ ਆ, ਰੱਸੀ ਕੱਟ ਠੀਕ ਕਰਨ ਵਾਲੀ ਆ। ਕੱਟ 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 ਕੱਟ। ਤਾਣ ਕੇ ਆ ਵਾਲਾ ਚੱਲਿਆ ਸੀ ਉਹਦੇ ਹਨਾ ਗਾਣਾ ਜਿਹਾ, ਉਹ ਟੋਪੀ ਜਿਹੀ ਵਾਲਾ ਕਿਸ਼ਤੀ ਭਜਾਉਂਦਾ ਸੀ ਜਿਹੜਾ।
ਹੂੰ ਹਾਂ,
ਹਾਂ, ਜਾਣ ਦੇ ਵਿੱਚ ਹੀ ਯਾਰ ਅੱਖ ਲੱਗ ਗਈ। ਚੱਕ ਧਰ ਲਾ ਮੋਢੇ ਤੇ ਹੈ, ਉਧਰਲੇ ਪਾਸੇ ਚੱਲ, ਉਹ ਖਾਲ ਤੇ ਲਾਵਾਂਗੇ ਉੱਥੇ।
ਉਹ ਵੀ ਕਿੱਲਾ ਵਾੜਾ ਉੱਥੇ।
ਹਾਂ, ਤੇ ਮਿਣਾ ਮਣਾਈ ਕਰਕੇ ਬਈ ਨਾਲ ਦੀ ਨਾਲ ਐਂ ਮੋੜ ਬੰਨੀ ਜਾਂਦੇ ਹੈਗੇ। ਕੱਲ ਨੂੰ ਵੀ ਮਾੜੇ ਮੋਟੇ ਟੈਂਕੇ ਜੇ ਲਾਉਣੇ ਪੈਣਗੇ ਜਿੱਥੋਂ ਟਰੈਕਟਰ ਆ ਟੱਪੂ ਆ। ਚੱਲ ਵਿਹਲੇ ਸੀ ਇੰਨੇ ਇੱਕ ਬੰਦਾ ਜੇ ਪਹਿਲਾਂ ਕਰਨ ਲੱਗਦਾ ਤਾਂ ਬਸ ਵੱਧ ਸ਼ੌਂਕ ਲੱਗ ਜਾਂਦਾ ਫਿਰ ਥੋੜਾ ਜਿਹਾ ਆਰਾਮ ਨਾਲ। ਦੋ ਕਿੱਲੇ ਵਾਟ ਲੰਬਾਈ ਆ, ਸਾਢੇ ਕੁ ਅੱਠ ਕਰਮਾਂ ਦਾ ਕਿਆਰਾ ਤੇ ਅੱਧੇ ਕਿੱਲੇ ਦਾ ਬਣ ਜਾਂਦਾ ਇਹ ਬਈ ਇਹ। ਤੇ ਹਰੇਕ ਸਾਲ ਬਸ ਇੰਨੇ ਕੀ ਮਿਣਾ ਬਣਾਈ ਇਹ ਕਰਕੇ ਪਾਉਂਦੇ ਹੁੰਦੇ ਆ। ਤੇ ਊਂ ਤਾਂ ਸਾਰੇ ਵੀਰ ਲਗਭਗ ਐਂ ਕਰਦੇ ਹੋਣਗੇ, ਬਾਕੀ ਬਈ ਤੁਸੀਂ ਦੱਸਿਓ ਮਿਣ ਕੇ ਪਾਉਂਦੇ ਹੋ ਕਿ ਬਸ ਤੱਕ ਸੋਦੇ ਹੀ ਚੱਲਦਾ ਕੰਮ। ਤੇ ਇਹਦੇ ਨਾਲ ਬਸ ਇਹ ਫਾਇਦਾ ਹੋ ਜਾਂਦਾ, ਜੇ ਕੋਈ ਅੱਧਾ ਗੱਟਾ ਕੋਈ ਆਪਣੇ ਕੋਲ ਮੰਨ ਲਾ ਯੂਰੀਆ ਦਾ ਪਾਉਣਾ ਤਾਂ ਇੱਕ ਕਿਆਰੇ 'ਚ ਪਾ ਜਾਓ, ਪਤਾ ਆਪਣੀ ਮਿਣਤੀ ਗਿਣਤੀ ਹੋਈ ਹੋਈ ਆ, ਰੇਹ ਸਪਰੇ ਪਾਣੀ ਧਾਣੀ ਸਾਰਾ ਏੜਗੀ ਸੋਹਣਾ ਹੋ ਜਾਂਦਾ ਇਹਦੇ ਨਾਲ। ਹਾਂ, ਬਾਕੀ ਹਜੇ ਰਹਿੰਦਾ ਕੰਮ ਬਈ, ਲਾਉਣੇ ਆ ਡਿਊਟੀ ਕਿ ਨਾ ਇੱਧਰਲੇ ਉਹ ਉੱਥੋਂ ਤੱਕ ਚਾਰ ਚਾਰ ਕਿੱਲਿਆਂ ਦੇ ਉੱਤੋਂ ਦੀ ਘੁਮਾਇਆ ਏ। ਚੱਲ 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 ਉੱਡਲਾ, ਵੀਡੀਓ ਬਣਾਉਣੀ ਆ ਮੈਂ। ਜਾਦੂ ਕਰਕੇ ਛੱਡਿਆ ਸੀ ਕਾਲਿਆ ਓਏ, ਹੁਣ ਨਹੀਂ ਜਾਂਦਾ। ਲਫਾਫਾ ਨਹੀਂ ਡਰਾਦਾ ਸੀ ਬਈ, ਆ ਪੁਲੀ ਚੋਂ ਨਿਕਲ ਕੇ ਉੱਡਿਆ ਕਰੋਲੇ ਚ, ਉਹ ਫੇਰ ਚੱਲ ਪਿਆ ਕੰਮ। ਇਹ ਤਾਂ ਭੂਤ ਆ ਗਿਆ ਕਾਲਿਆ, ਇਹ ਜਮੀ ਬਾਜ ਲੱਗਦਾ। ਚੱਲ ਉੱਡ ਜਾਵੇ, ਤੂੰ ਤਾਂ ਲੈ ਆ ਝੂਟਾ ਲਫਾਫਿਆ। ਬਹੁਤ ਆ ਐਡਾ ਠੂਣਾ ਤਾਂ ਦੋ ਕਿੱਲੇ ਦੂਰ ਵਗ ਗਿਆ। ਚੱਲ ਚੱਲੀ ਜਾਂਦਾ ਬਈ ਕੰਮ, ਮਿਹਨਤੀ ਗਿਣਤੀ ਨਾਲ ਦੀ ਨਾਲ ਮੋੜ ਬੰਨਿਆ ਬਣਾਈ। ਤਿੰਨ ਪਾਉਣੇ ਆ ਕਿ ਦੋ ਇਹਦੇ ਚ? ਦੋ ਤਾਂ ਫਿਰ ਪੰਦਰਾਂ ਪੰਦਰਾਂ ਕਰਮਾਂ ਦੇ ਹੋਣਗੇ ਇਹ, ਪੰਦਰਾਂ ਕਰਮਾਂ ਦੇ ਦੋ। ਚੱਲ ਹੈਂ ਚੱਕ ਲਾ ਝਾੜ ਕੇ ਕਾਲਾ ਜਿੰਦਰਾ ਤੇ ਪੌਣੇ ਇੱਕ ਵਜੇ ਦਾ ਸਮਾਂ ਹੋ ਗਿਆ ਤੇ ਰੋੜੇ ਰੱਪੇ ਵੀ ਮਾਰੂਗਾ ਨੌਜਵਾਨ। ਅਸਲੀ ਕਿਸਾਨ ਬੰਦੇ ਦਾ ਇਹੀ ਕੰਮ ਹੁੰਦਾ। ਸੂ ਤਾਂ ਬਈ ਕੰਮ ਆ ਗਿਆ ਨਜ਼ਾਰਾ। ਸਾਰੇ ਪਾਸੇ ਗੇੜੇ ਦੇ ਲਏ, ਮੋੜ ਬੰਨ ਲਏ ਪਹਿਲੀਆਂ ਚ। ਤੇ ਇਹ ਬਈ ਕੰਮ ਇਹ ਉਹਨਾਂ ਇਹ ਹੁੰਦਾ, ਪਹਿਲੀ ਗੱਲ ਤਾਂ ਇਹ ਉਹ ਗੱਲ ਹੋ ਗਈ, ਕੱਲ ਕਰੇ ਸੋ ਆਜ ਕਰ, ਕੱਲ ਦਾ ਕੰਮ ਅੱਜ ਹੀ ਕਰਤਾ। ਤੇ ਉਹ ਬਈ ਇਹ ਐਂ ਵੀ ਆ ਵੀ ਇਦੋਂ ਵੀ ਘੱਟ ਮੋੜ ਬੰਨਣੇ ਪੈਂਦੇ ਜੇ ਜਿੰਦਰੀ ਤੋਂ ਪਾਉਣ ਤੋਂ ਬਾਅਦ ਬੰਨਦੇ। ਤੇ ਐਂ ਸੀਗਾ ਚੱਲ ਵਿਹਲੇ ਆ, ਸੋਹਣਾ ਜੀ ਲੱਗਿਆ ਪਿਆ ਸੀਗਾ। ਢਾਈ ਕੁ ਘੰਟੇ ਲੱਗੇ ਉਦੋਂ ਦੇ, ਬਸ ਅਸੀਂ ਦੋ ਵਾਰੀ ਖੜ ਕੇ ਪਾਣੀ ਪੀਤਾ, ਬਸ ਪਾਣੀ ਪੀਤਾ ਇਕੱਲਾ, ਖੜੇ ਨਹੀਂ ਗਏ। ਆ ਜਾ ਕਾਲਿਆ, ਆਪ ਸਮਝ ਰਹੇ ਹੋ ਨਾ?
ਹਾਂ, ਸਮਝ ਗਏ, ਸਮਝ
ਹਾਂ। ਤੇ ਬਾਕੀ ਕਾਲਾ ਭਾਈ ਜਹਾਜ਼ ਵਰਗਾ, ਛੁਰੀ ਵਰਗਾ ਗੱਭਰੂ ਆ। ਕਿਵੇਂ ਕਹਿੰਦਾ ਤੇਰਾ ਡੈਡੀ ਕਹਿੰਦਾ ਹੁੰਦਾ ਸੀ ਨਾ, ਛੁਰੀ ਵਰਗਾ।
ਗਏ।
ਹਾਂ
ਖੜੇ ਹੋ, ਖੜੇ ਨੂੰ ਗਾਲਾਂ ਦਿੰਦੇ ਹੁੰਦੇ ਆ, ਛੁਰੀ ਵਰਗਾ ਤਾਂ ਕਹਿੰਦੇ ਹੁੰਦੇ ਆ, ਜੇ ਬਾਹਲਾ ਕੰਮ ਕਰੇ ਫੇਰ ਵੀ ਕਹਿੰਦੇ ਹੁੰਦੇ ਆ।
ਠੀਕ ਹੈ ਨਾ। ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀ ਲੋਕਾਂ ਦੇ ਜਵਾਕ ਛੁਰੀਆਂ ਵਰਗੇ ਆ, ਜਦੋਂ ਕਿਸੇ ਕੰਮ ਦੇ ਆਖੇ ਨਾ ਲੱਗਦੇ ਵੀ ਭੱਜੇ ਜਾਂਦੇ ਆਖਣਗੇ।
ਹੋਰ ਕੰਮ ਕਰਾਉਣ ਕੰਮ ਕਰਾਉਣ ਦਾ ਹਿਸਾਬ ਕਿਤਾਬ ਹੁੰਦਾ ਉਹ।
ਹਾਂ ਫਿਰ ਐਂ ਲੱਗਦਾ ਸੀ ਯਾਰ ਵੀ ਆਪਾਂ ਨੂੰ ਕਿਉਂ ਨਹੀਂ ਕਹਿੰਦੇ ਯਾਰ ਛੁਰੀਆਂ ਵਰਗੇ।
ਪੰਪ, ਇਹ ਜਿਵੇਂ ਆਪਾਂ ਕਹਿੰਦਾ ਪੰਪ ਮਾਰਦੇ ਆ, ਉਹ ਕੰਮ ਹੁੰਦਾ।
ਨਹੀਂ ਉਹ ਕਦੇ ਕਦਾਈ ਐਂ ਹੁੰਦਾ ਸੀ ਜਿਵੇਂ ਉਹ ਉੱਥੋਂ ਜਾ ਚੱਕ ਲਿਆ ਉਹਨਾਂ ਦੇ ਕੋਠੇ ਤੇ ਫਲਾਨੀ ਚੀਜ਼ ਪਈ ਆ, ਚੱਕ ਲਿਆ ਖੇਤੋਂ।
ਉਹ ਨਹੀਂ ਆਂਦਾ, ਉਹ ਤੈਨੂੰ ਐਂ ਜੇ ਕਰਦੇ ਨੇ,
ਫਿਰ ਐਂ ਜੇ ਲੱਗਦਾ ਯਾਰ, ਹਾਂ ਨਾ ਜਵਾਬ ਵੀ ਨਹੀਂ ਦਿੰਦੇ ਸੀ, ਮੋਢਾ ਜਾਂ ਐਂ ਜੇ ਕਰਕੇ ਬਹਿ ਜਾਂਦੇ ਸੀ।
ਉਹ ਐ ਤੈਨੂੰ
ਫਿਰ ਐਂ ਲੱਗਦਾ ਸੀ ਉਹ ਉੱਥੇ ਯਾਰ ਇੰਨੇ ਕਿੱਲੇ ਵੜ ਕਿੱਧਰ ਜਾਵਾਂਗੇ ਹਨਾ। ਵੀ ਕਦੇ ਕਦਾਈ ਚੱਲ ਇੱਕ ਅੱਧੀ ਵਾਰੀ ਹੁੰਦੀ ਸੀ ਗੱਲ ਤਾਂ ਇਹ ਜੀ ਬਾਈ। ਤੇ ਬਾਕੀ ਲੋਟ ਆ, ਇੱਥੋਂ ਕੰਮ ਸ਼ੁਰੂ ਕਰਿਆ ਸੀਗਾ ਐ ਨੂੰ। ਤੇ ਆਹ ਬੰਨੇ ਪਏ ਆ ਭਾਈ ਮੋੜ। ਤੇ ਦੱਸਿਓ ਰਿਪੋਰਟ ਸਾਡੀ ਠੀਕ ਆ ਕਿ ਠੀਕ ਨਹੀਂ ਇਹ। ਤੇ ਸਾਡੇ ਵੱਲੋਂ ਤਾਂ ਭਾਈ ਠੀਕ ਹੀ ਹੈਗੀ, ਕਿਉਂ ਕਾਲਿਆ?
ਅਸੀਂ ਬੰਦੇ ਤਿੰਨ ਸੀ ਭਾਈ, ਇੱਕ ਸਰਜੀਤ ਭੁੱਲਰ ਆ ਗਿਆ ਸੀਗਾ।
ਹਾਂ ਸਰਜੀਤ ਭੁੱਲਰ ਨੂੰ ਸਿਖਾ ਦਾ ਇਹਨੂੰ ਜਮਾ ਨਾ, ਮੈਂ ਕਿਹਾ ਚਾਹ ਪਾਣੀ ਦਾ ਮੌਕਾ ਤਾਂ ਦੇ ਦੇ ਕਾਲਿਆ।
ਪਹਿਲਾਂ ਮੁਹੰਮਦ ਹੋਰੀ ਲਾਏ ਸੀਗੇ, ਮੁਹੰਮਦ ਸੰਦੀਕ ਹੋਰੀ, ਉਹ ਬੁੜੇ ਸੀ, ਥੱਕ ਗਏ,
ਹਾਂ ਤੇ ਇੱਥੋਂ ਧਰਾਂਗੇ ਜਿੰਦਰੀ, ਇੱਧਰ ਗਏ ਇੱਧਰ ਆਏ, ਬਸ ਬੰਦਾ ਸਾਹਮਣੇ ਖੜਾ ਰਹੂ, ਜੇ ਮੋੜ ਦਿਸਿਆ ਵੀ ਨਾ ਤਾਂ ਦੋ ਆਵਾਂਗੇ ਸੁੱਖ ਨਾਲ ਤਿੰਨ ਬੰਦੇ। ਤੇ ਤੀਜਾ ਸਰਜੀਤ ਭੁੱਲਰ। ਤੜਕੇ ਸਦੀਕ ਲਾਇਆ ਸੀ ਕਾਲਾ, ਕਹਿੰਦਾ ਪਹਿਲਾਂ ਮਾੜਾ ਜਿਹਾ ਸਦੀਕ ਤੇ ਬਈ ਕਹਿੰਦਾ ਬਜ਼ੁਰਗ ਬੰਦਾ ਸੀ, ਉਹਨੂੰ ਬੜਾ ਤੰਗ ਨਹੀਂ ਕਰਿਆ।
ਥੱਕ ਗਿਆ ਉਹ।
ਹਾਂ ਫਿਰ ਮਾਨਕ ਲਿਆ ਆਂਦਾ ਵਿਚਾਰਾ।
ਮਾਨਕ ਵੀ ਵੱਡਾ।
ਹਾਂ ਤੇ ਫਿਰ ਭਾਈ ਕੀ ਕਹਿੰਦਾ ਸਰਜੀਤ ਭੁੱਲਰ ਨੂੰ ਨਹੀਂ ਦਮ ਦਵਾਉਂਦੇ, ਇਹਨਾਂ ਨੂੰ ਚਾਹ ਦਾ ਮੌਕਾ ਵੀ ਨਹੀਂ ਦਿੱਤਾ ਇਹਨੂੰ ਜਮਾਂ ਵਿਚਾਰੇ ਨੂੰ। ਬਸ ਮਸ਼ਹੂਰੀ ਵੇਲੇ ਭੱਜ ਕੇ ਚਾਹ ਪੀ ਕੇ ਆਉਂਦਾ ਉਹ ਪਾਈ ਬਾਟੀ ਚ ਮਾੜੀ ਜਿਹੀ ਸੀ ਦੇ ਨੇ ਬੜ।
ਪਾਣੀ ਵਾਲੀ ਬੋਤਲ ਗੋਰੇ ਹੁੰਦੀ ਹੈ ਤੇ ਛੋਟੀ ਮਸ਼ਹੂਰੀ ਹੁੰਦੀ ਸੀ ਵੀਹ ਘੰਟਿਆਂ ਵਾਲੀ।
ਹਾਂ ਐਂ ਭਾਈ ਹੱਸਦੇ ਖੇਡਦੇ ਆਪਦਾ ਇਹ ਕੰਮ ਵੇਲੇ ਲਾ ਕੇ ਫਿਲਹਾਲ ਘਰਾਂ ਨੂੰ ਚੱਲਦੇ ਆਂ, ਜਾਂਦਿਆਂ ਨੂੰ ਚਾਹ ਪਾਣੀ ਦਾ ਟਾਈਮ ਹੋ ਜੂ ਤੇ ਫਿਰ ਮੱਝਾਂ ਦੇ ਨੀਰੇ ਚਾਰੇ ਦਾ।
ਹੀਰੇ ਦਾ ਵੀ ਹੋ ਗਈ।
ਤੇ ਐਂ ਦਿਨ ਲੰਘ ਜਾਂਦਾ, ਸੋਹਣੇ ਲੰਘ ਰਿਹਾ ਸੁੱਖ ਨਾਲ, ਕਿਰਪਾ ਬਾਬੇ ਦੀ। ਊਂ ਕਾਲਿਆ ਨਜ਼ਾਰਾ ਆ ਜਾਂਦਾ ਸੀ ਘੇਸ ਵਾਲਾ ਜਿਹਾ ਵੱਟ ਕੇ ਖੜਨ ਦਾ ਨਾ, ਜਦੋਂ ਜਵਾਬ ਜਿਹਾ ਦੇਣਾ ਹੁੰਦਾ ਸੀ ਮੋਢਾ ਜਿਹਾ ਇਕੱਠਾ ਕਰਕੇ,
ਐ ਐ ਵੀ ਕਰਦੇ
ਫਿਰ ਥੱਲੇ ਲਕੀਰ ਜੀ ਮਾਰੀ ਜਾਂਦੇ ਨਾਲੇ।
ਨਾਲੇ ਐ ਤੇ ਗੱਲ ਆ, ਮੋਢਾ
ਉਹ ਦਿਨ ਉਹੀ ਹੁੰਦੇ ਆ। ਤੇ ਆਏ ਬਈ ਨੌਜਵਾਨ ਹੁਣ ਅਮਰੂਦਾਂ ਤੇ ਧਾਵਾ ਧਰਨਗੇ, ਤਾਂ ਚੜਨਾ ਪਊ।
ਹੁਣ ਤਾਜ ਨੂੰ ਕਹਿ ਕੇ ਦੇਖ ਲਈ ਤੂੰ, ਤਾਜ ਵੀ ਉਵੇਂ ਹੀ ਕਰੂਗਾ।
ਆਈ ਹੁੰਦੇ ਆ ਜਵਾਕ ਮੱਤ। ਤੇ ਆ ਤੋੜ ਕੱਚੇ ਜਿਹੇ ਯਾਰ, ਆ ਚੱਕ ਲੈ ਸੁੱਟੀ ਯੂ।
ਮੈਂ ਤਾਂ ਕਰਕੇ ਤੋੜਦਾ ਹੁਣ।
ਤਾਂ ਹਾਂ ਕਿੱਧਰ ਚੜਿਆ ਫਿਰੇਗਾ? ਆਹ ਦੇਖ ਦੇਸਾਂ ਦੇ ਖੜੇ। ਉਹ ਨਿਕਲ ਜਾ ਗੁਰੂਆ। ਕੱਚੇ ਹੀ ਖਾਊਂਗਾ। ਹੋ ਬੜੇ ਬਣੀ ਨਹੀਂ ਗੱਲ। ਅਮਰੂਦ ਹੀ ਕਮਾਚ ਗਿਆ ਹੈ। ਆ ਸੀ
ਕੱਚੇ ਵੀ ਤੋੜੇ ਨੇ ਨਾਲ
ਕੱਚੇ ਟੁੱਟਣਗੇ, ਡਰ ਤਾਂ ਉਹੀ ਆ, ਕਾਹਨੂੰ ਖਰਾਬ ਕਰਨੇ ਆ। ਉਹ
ਆ ਖੜੇ ਲੈ।
ਆਹ ਦੇਖ ਲੈ ਤਾਜੇ ਟੁੱਟੇ। ਹਾਂ, ਇਹੀ ਕਹਿੰਦਾ ਸੀਗਾ।
ਇਹਨਾਂ ਦੇ ਵਿੱਚ ਦੀ
ਹੂੰ ਮਾੜੇ ਮਿੱਠੇ ਨਾ ਹੋਵੇ।
ਠੰਡ ਪਈ ਹੋਈ ਆ।
ਹੂੰ ਖੰਡ ਦਾ ਗੱਟਾ ਪਾ ਕੇ ਗਏ ਸੀ ਰਾਦੇ ਚ।
ਹੂੰ।
ਤੋੜੀ ਕੱਚਾ ਹੈ ਤਾਂ ਤੋਂ
ਆ ਲੈ।
ਜਾ ਜਮੀ ਕੱਚਾ ਤਾਂ ਨਹੀਂ ਤੋੜਤਾ।
ਕੱਚਾ ਆ ਗਿਆ ਸੀ।
ਬਸ ਠੀਕ ਆ। ਕੱਚਾ ਅਮਰੂਦ ਸਿਹਤ ਵਾਸਤੇ ਬਹੁਤ ਭਾਈ ਫਾਇਦੇਮੰਦ ਆ। ਅਹ ਕਬਜ਼ ਵਗੈਰਾ ਹੋਈ ਹੋਵੇ ਕਿਸੇ ਨੂੰ, ਉਹਦੇ ਵਾਸਤੇ ਵੀ ਠੀਕ ਹੁੰਦਾ ਕਹਿੰਦੇ ਇਹ। ਤੇ ਵਧੀਆ ਖਾ ਲਓ, ਪੇਟ ਸਾਫ਼ ਹੋ ਜਾਂਦਾ।